ਆ ਲਓ ਜੀ ਸੱਜਣੋ, ਮਿੱਤਰੋ, ਪਿਆਰਿਓ, ਗੱਡੀ ਦੇਖੋ। ਮੈਂ ਕਹਿੰਦਾ ਜੀ, ਤੁਸੀਂ ਪੁਰਾਣੀਆਂ ਯਾਦਾਂ ਤੁਹਾਨੂੰ ਯਾਦ ਆ ਜਾਣਗੀਆਂ, ਤਾਜ਼ਾ ਹੋ ਜਾਣਗੀਆਂ। ਗੁੱਡਜ਼ ਕੈਰੀਅਰ ਲਿਖਿਆ ਉੱਪਰ, HR Mavi, CHD PVB ਲਿਖਿਆ। ਆ ਨੰਬਰ ਤੇ ਮੈਂ ਮਰਾਉਂਦਾ ਤੁਹਾਨੂੰ ਝਾਤੀ, HRA 1703। ਤੁਸੀਂ ਕਮੈਂਟ ਕਰਕੇ ਦੱਸਣਾ HRA ਤੋਂ ਮਤਲਬ ਕੀ ਹੈ। ਆ ਖੜੇ ਨੇ ਬਾਪੂ ਜੀ। ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਮ ਬਾਪੂ ਜੀ?
ਪ੍ਰੇਮ ਸਿੰਘ ਮਾਵੀ।
ਪ੍ਰੇਮ ਸਿੰਘ ਮਾਵੀ। ਆ ਤਾਂ ਹੀ ਮਾਵੀ ਲਿਖਿਆ ਹੋਇਆ ਉੱਪਰ, ਹੈ ਜੀ?
ਮੇਰੇ ਨਾਮ ਹੈ।
ਤੁਹਾਡੇ ਨਾਂ ਇਹ ਗੱਡੀ ਹੈ। ਤੁਸੀਂ ਚਲਾਉਂਦੇ ਰਹੇ ਇਸ ਨੂੰ?
ਬਹੁਤ ਜੀ, ਸਾਰੀ ਜੰਮ ਨੂੰ ਹੀ ਚਲਾਈ ਹੈ ਤਾਂ ਮੈਂ।
ਅੱਛਾ, ਇਹ ਗੱਡੀ ਕਿਹੜੀ ਹੈ ਬਾਪੂ ਇਹ?
ਮਰਸਡੀ।
ਮਰਸਡੀ। ਆ ਲੱਗਿਆ ਇੱਥੇ ਲਿਖਿਆ ਹੋਇਆ।
ਮਰਸਡੀ ਡੀ ਹੈ ਇਹ।
ਮਰਸਡੀ ਡੀ ਹੈ ਇਹ।
ਦੇਖੋ ਲਿਖਿਆ ਜੀ।
ਆ ਲਿਖਿਆ ਪਿਆ ਇਹਦੇ ਪਰ ਜੀ। ਆ ਦੇਖੋ ਜੀ, ਮਰਸਡੀਜ਼ ਟਾਟਾ ਵੀ ਲਿਖਿਆ ਉੱਪਰ।
ਹਾਂ, ਮਰਸਡੀ ਹੈ ਇਹ।
ਵਾਹ ਜੀ ਵਾਹ। ਬਾਪੂ, ਆਹ ਗੋਲ ਲਾਈਟਾਂ ਕਦ ਬੰਦ ਹੋਈਆਂ ਤੇ ਗੋਲ ਲਾਈਟਾਂ ਆਣੀਆਂ?
ਇਹ ਤਾਂ ਜੀ ਬੋਸਟਰ ਤੇ ਆ ਰਹੀ ਹੈ ਗੋਲ ਲਾਈਟ, ਬਾਹਰ ਇਹ ਆਈ ਹੈ ਐਸ ਚ।
ਐਸ ਚ?
ਹਾਂ।
ਅੱਛਾ।
ਇਹਨਾਂ ਨੂੰ ਫਿਰ ਦੂਈਆਂ ਆ ਗਈਆਂ, ਇਹ ਪਹਿਲੀ ਗੋਲ ਵਾਲੇ ਜੀ।
ਲਓ ਜੀ, ਗੋਲ ਲਾਈਟ ਦੀ ਆਪਣੀ ਖੂਬਸੂਰਤੀ ਸੀ। ਤੁਹਾਡੇ ਕੋਲ ਘਰਾਂ ਜਾਂ ਤੁਹਾਡੇ ਤਾਏ ਚਾਚੇ ਨੇ, ਕਿਸੇ ਨੇ ਪਿੰਡ ਵਿੱਚ ਇਹ ਗੱਡੀ ਰੱਖੀ ਹੈ, ਚਲਾਈ ਹੈ, ਮੈਨੂੰ ਪਤਾ ਬਹੁਤ ਸਾਰਿਆਂ ਨੂੰ ਦੇ ਥੱਲੇ ਕਮੈਂਟ ਕਰਨੇ ਨੇ ਇਹਦੇ। ਔਰ ਇਹ ਤੁਸੀਂ ਦੱਸਣਾ ਹੈ, ਆਪਣੀ ਆਪਣੀ ਗੱਡੀ ਦਾ ਨੰਬਰ ਦੱਸਿਓ। ਜਿੱਦਾਂ ਆ ਹੈ ਜੀ HRA 1703। HRA ਦਾ ਮਤਲਬ ਕੀ ਹੈ ਦੱਸਣਾ। ਬਾਪੂ, ਆਪਣਾ ਗੱਡੀ ਸਾਰੇ ਪਾਸੇ ਤੇ ਘੁੰਮ ਕੇ ਦਿਖਾਣੀ। ਆ ਜਾਓ, ਦੱਸਣਗੇ ਲੋਕੀ, ਦੱਸਣਗੇ ਕਿੱਥੇ ਦੀ ਹੈ। ਆ ਜਾਓ ਜੀ, ਆ ਲਓ ਜੀ, ਆ ਮਡ ਗਾਰਡ ਲੱਗਿਆ ਹੋਇਆ ਹੈ ਜੀ।
ਇਹ ਜੀ ਕਿਨੇ ਜਾਣ ਕੇ ਫਸਾਇਆ ਤਾ ਮਡਗਾਰਡ ਇਹ।
ਕਿੱਦਾਂ? ਕਿਆ ਹੋ ਗਿਆ ਤਾ?
ਇਹ ਜੀ ਮੈਂ ਖੜਾ ਕੰਡੇ ਪਰ।
ਅੱਛਾ।
ਗੱਡੀ ਆਈ, ਇੱਕ ਮੈਨੂੰ ਕਮਬਖ਼ਤ ਕਹਿੰਦਾ, ਬਾਬੇ ਬੱਸ ਕਰ, ਬਹੁਤ ਚਲਾ ਲਈ ਤਾਂ ਕਈ ਗੇੜੇ ਲਾ ਤੇ। ਉਹਨੇ ਜਦੇ ਫਸਾਤਾ ਮਡਗਾਰਡ। ਮੈਂ ਕਿਹਾ ਹੁਣ ਮੈਂ ਠੀਕ ਨਹੀਂ ਕਰਾਉਣਾ।
ਅੱਛਾ।
ਨਜ਼ਰੇ ਲੱਗ ਗਈ ਗੱਡੀ ਨੂੰ ਬਸ।
ਕੋਈ ਗੱਲ ਨਹੀਂ, ਆ ਜਾਓ ਇੱਧਰਲੇ ਪਾਸੇ ਨੂੰ। ਆ ਲਓ ਜੀ, ਅੰਦਰਲੇ ਪਾਸੇ। ਆ ਲਓ ਜੀ, ਐਦਾਂ ਪੈਂਦਾ ਸੀ ਜੀ ਹੈਂਡਲ ਨੂੰ ਹੱਥ, ਆ ਗੱਡੀ ਖੁੱਲਦੀ ਸੀ। ਵਾਹ ਜੀ ਵਾਹ। ਮੈਂ ਕਹਿੰਦਾ ਬਾਪੂ, ਆ ਯਾਰ ਇਹਨਾਂ ਸ਼ੀਸ਼ਿਆਂ ਵਿੱਚ ਤੇ ਜਦ ਦੇਖਦੇ ਹੋਣਾ ਸੜਕ ਤੁਸੀਂ, ਹੈਂ, ਗੱਡੀ ਕੂਕਾਂ ਮਾਰਦੀ ਜਾਂਦੀ ਹੋਣੀ ਹੈ।
ਇਹ ਜੀ 12 ਸਾਲ ਚੱਲੀ ਹੈ ਸ੍ਰੀਨਗਰ ਨੂੰ, ਜੰਮੂ ਚ।
ਅੱਛਾ।
12 ਸਾਲ ਚਲਾਈ ਇਹ ਮੈਂ।
ਅੱਛਾ ਜੀ, ਆ ਦੇਖੋ ਜੀ, ਆ ਬਾਪੂ ਗੇਅਰ ਨੂੰ ਪਾਉਂਦਾ ਸੀ ਹੱਥ। ਆ ਲਓ ਜੀ ਕੈਬਿਨ। ਹਾਂਜੀ, ਵਾਹ ਜੀ ਵਾਹ ਬਾਪੂ, ਆ ਤਾਂ ਕੰਮ ਨਜ਼ਾਰੇਦਾਰ ਸੀਗਾ। ਆ ਇਧਰਲੇ ਪਾਸੇ ਹੋਰ ਕਿਆ ਕਿਆ ਲੱਗਿਆ ਹੋਇਆ? ਡੀਜ਼ਲ ਟੈਂਕ ਲਿਖਿਆ ਹੋਇਆ ਜੀ। ਆ ਦੇਖੋ ਜੀ, ਪੜ੍ਹੋ ਆਗੇ ਬੜ੍ਹੋ, ਇਹ ਲਿਖ ਦਿੰਦੇ ਸੀਗੇ ਨਾ ਪੇਂਟਰ। ਆ ਬਾਜ ਬਣਾਉਂਦੇ ਸੀ ਜੀ ਪੇਂਟਰ। ਆ ਦੇਖੋ ਜੀ, ਮੈਂ ਕਹਿੰਦਾ ਗੱਡੀਆਂ ਦੀ ਇਹ ਸ਼ਿੰਗਾਰ ਹੁੰਦਾ ਸੀ ਗੱਡੀਆਂ ਦਾ। ਆ ਗੁਰੂ ਰਾਖਾ ਵੀ ਲਿਖਿਆ ਹੋਇਆ ਜੀ।
ਇਹ ਨਿਸ਼ਾਨ ਜੀ ਦੇ ਹੱਬ ਦੇ ਅਸਲੀ ਹੈ ਇਹ।
ਇਹ ਹੱਬ ਦੇ ਨਿਸ਼ਾਨ ਅਸਲੀ ਹੈ। ਕਿਹੜੇ ਬਾਪੂ? ਨੇੜੇ ਆ ਕੇ ਦਿਖਾਓ।
ਆਹ ਤੀਰ ਦਾ ਨਿਸ਼ਾਨ ਨਹੀਂ ਜੀ?
ਹਾਂ, ਹੈਗਾ, ਹੈਗਾ ਮਰਸਡੀ ਦਾ।
ਇਹ ਹਾਂ, ਮਰਸਡੀ ਦਾ ਨਿਸ਼ਾਨ ਅਸਲ ਹੈ।
ਅਸਲ ਹੈ ਇਹ, ਹੈਂ?
ਹਾਂ, ਇਹ ਡੁਪਲੀਕੇਟ ਬਣੀ ਹੋਈ ਨਹੀਂ ਹੈ।
ਸ਼ੁਰੂ ਦਾ ਹੀ। ਡੁਪਲੀਕੇਟ ਨਹੀਂ ਹੈ। ਆ ਲਓ ਜੀ, ਸਾਈਡ ਪਰ ਵੀ ਨੰਬਰ ਲਿਖਿਆ ਹੋਇਆ ਸੀਗਾ। ਆ ਜਾਓ ਜੀ ਇੱਧਰਲੇ ਪਾਸੇ ਨੂੰ ਬਾਪੂ ਜੀ, ਪਿਛਲੇ ਪਾਸੇ ਤੇ। ਵਾਹ ਜੀ, ਉਹ ਮਾਲ ਤਾਂ ਅਜੇ ਵੀ ਗੱਡੀ 'ਚ ਲੋਡਡ ਹੈ।
ਹਾਂ ਜੀ।
ਹੈਂ, ਗੱਡੀ ਤਾਂ ਅਜੇ ਵੀ ਲੋਡਡ ਹੈ।
ਉਹ ਜੀ ਬਸ ਹੁਣ।
ਆ ਡਾਲਾ, ਆ ਡਾਲੇ ਦੇਖੋ ਜੀ, ਵਾਹ ਜੀ ਵਾਹ, ਬੱਲੇ ਓ ਬੱਲੇ। ਆ ਸੰਗਲ, ਹੈ ਬਾਪੂ, ਆਹ ਸੰਗਲ ਫਸਾਂਦੇ ਤੇ ਹੈ?
ਇਹ ਜੀ ਐਂ ਬੰਦ ਕਰਕੇ।
ਹਾਂ, ਆਹ ਲਓ ਜੀ। ਕਈ ਵਾਰੀ ਬਾਪੂ ਏਦਾਂ ਸਵਾਰੀਆਂ ਸੰਗਤਾਂ ਵੀ ਬਿਠਾ ਲੈਂਦੇ ਤੇ ਕਈ ਵਾਰੀ ਖਾਲੀ ਮਾ ਕਿਤੇ ਜਾਣਾ, ਗੁਰਦੁਆਰੇ ਸਾਹਿਬ ਜਾਣਾ ਜਾਂ ਕਿਤੇ।
ਹਾਂ ਜੀ, ਹਾਂ, ਹਾਂ, ਚੱਲ।
ਐਕਣਾ ਹੁੰਦਾ ਤਾ।
ਹਾਂ।
ਲਓ ਜੀ, ਕਰਿਓ ਕਮੈਂਟ, ਗੱਡੀਆਂ ਦੇ ਵਿੱਚ ਬੈਠ ਕੇ ਗੁਰਦੁਆਰਾ ਸਾਹਿਬ ਚਲੇ ਜਾਂਦੇ ਸੀਗੇ।
ਯਾਤਰਾ ਨੂੰ ਕਿਤੇ।
ਯਾਤਰਾ ਨੂੰ ਚਲੇ ਗਏ ਕਿਤੇ, ਕਿਸੇ ਪਾਸੇ ਨੂੰ ਚਲੇ ਗਏ। ਵਾਹ ਜੀ ਵਾਹ, ਆ ਕਰਿਓ ਆਪਣੀਆਂ ਯਾਦਾਂ ਤਾਜ਼ੀਆਂ। HRA 1703, ਤੁਸੀਂ ਦੱਸਣਾ HRA ਹੈ ਕਿਆ ਚੀਜ਼ ਹੈ।
ਆਹ ਕੱਪਾਂ ਪਰ ਸਾਰੇ ਅਸਲੀ ਨਿਸ਼ਾਨ ਇਹਦੇ ਪਹਿਲੇ ਆ।
ਆ ਜਿਹੜੇ, ਅੱਛਾ।
ਗੱਡੀ ਜੱਦੀ ਆਈ ਹੈ।
ਵਾਹ ਜੀ ਵਾਹ, ਇਹ ਪਹਿਲੇ ਨਿਸ਼ਾਨ ਹੈ ਜੀ।
ਪਹਿਲੇ ਜਰਮਨ ਦੇ ਨਿਸ਼ਾਨ ਆ।
ਬੱਲੇ।
ਜਰਮਨ ਦਾ ਤੀਰ, ਇਹੀ ਤਿਰਕੋਣਾ ਨਿਸ਼ਾਨ ਥਾ।
ਹਾਂ।
ਫਿਰ ਜਦ ਆਜ਼ਾਦ ਹੋ ਗਏ, ਫਿਰ ਟਾਟਾ ਨੇ ਟੈਲਕੋ ਲਾਤਾ।
ਵਾਹ ਜੀ ਵਾਹ, ਆਹ ਦੇਖੋ ਜੀ, ਪੇਂਟਰ ਨੇ ਲਿਖਿਆ "ਇੰਡੀਆ is great" ਹੈ ਜੀ। ਓ ਬੱਲੇ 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 ਬੱਲੇ, ਆਹ ਉੱਪਰਲੀ ਬਾਡੀ ਦੇਖੋ ਜੀ, ਹੈਂ ਜੀ, ਕਿਆ ਗੱਲਬਾਤ ਹੈ। ਬੱਲੇ ਓ ਬੱਲੇ ਬੱਲੇ, ਇਧਰਲੇ ਪਾਸੇ driver ਸੀਟ ਹੈ ਬਾਪੂ?
ਹਾਂ ਜੀ, ਇੱਧਰ ਹੀ ਬੈਠ।
ਆਹ ਲਓ ਜੀ, ਆਹ ਸਟੀਅਰਿੰਗ ਹੈ। ਆਹ ਦੇਖੋ ਜੀ, ਐਕਣਾ ਦਾ ਸੀਨ ਬਣਦਾ ਤਾ ਹੈ driver ਵਾਸਤੇ। ਬਾਪੂ ਜੀ, ਮੈਂ ਕਹਿੰਦਾ ਵੀ ਜਿਹੜਾ ਤੁਸੀਂ ਜਦ ਜਾਂਦੇ ਤੇ ਲੰਮੇ ਰੂਟ ਪਰ, ਕਿੱਥੇ ਤੱਕ ਜਾਂਦੇ ਤੇ?
ਮੈਂ ਜੀ ਚੱਲਿਆ ਸ੍ਰੀਨਗਰ ਜਾਂ ਦਿੱਲੀ।
ਦਿੱਲੀ ਨੂੰ।
ਬਸ।
ਠੀਕ ਹੈ, ਤੁਸੀਂ
ਪੰਜਾਬ, ਹਰਿਆਣਾ।
ਅੱਛਾ, ਗੀਤ ਗਾਉਣਾ ਵੀ ਵਿੱਚ ਚੱਲਦਾ ਹੁੰਦਾ ਤਾ ਕਈ ਵਾਰੀ?
ਨਹੀਂ।
ਆਪ ਬੋਲ ਕੇ ਗਾ ਦਿੰਦੇ ਤੇ ਕੁਛ ਨਹੀਂ?
ਮੈਂ ਵੈਸ਼ਨੋ ਡਾਇਰੈਕਟ ਜਦਾਂ ਜੰਮਿਆ ਜੀ।
ਨਹੀਂ, ਰੌਣਕ ਮੇਲਾ ਹੈ ਹੀ ਨਹੀਂ ਤਾ ਕੁਛ ਗੱਡੀ ਮਾ?
ਨਾ।
ਬਾਅਦ ਚ ਤੇ ਆ ਗਿਆ ਤਾ?
ਬਾਅਦ ਚ ਪਿਆ ਲੱਗੀ ਜਾਵੇ। ਮੈਂ ਇਹਦੇ ਚ ਨਹੀਂ ਲਵਾਇਆ।
ਤੁਹਾਡੇ ਟਾਈਮ 'ਚ ਲੱਗਿਆ ਹੀ ਨਹੀਂ ਇਹਦੇ ਮਾ?
ਜਿੰਨਾ ਚਿਰ ਡਰਾਈਵਰੀ ਕਰੀ ਆ, ਮੈਂ ਕੋਈ ਗਾਉਣਾ ਨਹੀਂ ਲਾਇਆ।
ਹਾਂ।
ਕੋਈ ਕੁਛ ਨਹੀਂ ਲਾਇਆ ਇਹਦੇ ਚ।
ਅੱਛਾ ਜੀ।
ਬਸ ਸਾਦੀ ਰੱਖੀ ਹੈ।
ਸਾਦੀ ਰੱਖੀ ਸੀ ਗੱਡੀ। ਆ ਜਾਓ।
ਨਾ ਖਾਣਾ, ਨਾ ਕੋਈ ਜਾਮਣੂ ਪੀਣਾ ਮੈਂ।
ਅੱਛਾ।
92, 93 ਸਾਲ ਹੋ ਚੱਲੇ ਜੀ। ਜਿੱਦਾਂ ਮੈਂ ਜੰਮਿਆ, ਉਹੀ ਸਮਾਨ ਆ।
ਆਏ ਹਾਏ ਹਾਏ, ਓਰੀਜਨਲ, ਜਿੱਦਾਂ ਉਹਨਾਂ ਦਾ ਮਾਰਕਾ ਹੈਗਾ।
ਹਾਂ ਜੀ।
ਮਰਸਡੀ ਵਾਲਿਆਂ ਦਾ।
ਮੇਰਾ ਕੋਈ ਅੰਗ ਨਹੀਂ ਕਿਸੇ ਪਾਸੇ ਤੇ ਕਮਜ਼ੋਰ, ਬੁੱਢੇ ਹੋ ਗਏ।
ਹਾਂ।
ਪਰ ਬਦਲਿਆ ਕੋਈ ਨਹੀਂ।
ਇਹ ਚੋਪੜਾ ਸਾਹਿਬ,
ਸਪੇਅਰ ਪਾਰਟ ਉਹੀ ਹੈ ਸਾਰੇ?
ਅਸਲੀ ਆ।
ਦੋਏ ਚੀਜ਼ਾਂ ਦਾ ਮਤਲਬ ਓਰੀਜਨਲ ਹੀ ਆ ਕੰਮ, ਟਰੱਕ ਦਾ ਵੀ ਤੇ ਇਹਨਾਂ ਦਾ ਵੀ।
ਅੱਛਾ, ਗੱਡੀ 'ਚ ਵੀ ਸਾਰੇ ਕੁਛ ਓਰੀਜਨਲ ਹੈ।
ਨਾਲ ਦੇ ਹੀ ਆ ਜਰਮਨੀ।
ਆਹ ਦੇਖੋ ਜੀ, ਆਹ ਮੈਂ ਕੈਮਰਾ ਪਾਨਾ ਜੀ, ਆਹ ਦੇਖੋ ਜੀ, ਝਾਲਰ ਹੁੰਦੀ ਸੀ ਅੱਗੇ। ਬਾਪੂ, ਇਹਨੂੰ ਝਾਲਰ ਕਹਿੰਦੇ ਤੇ?
ਹਾਂ ਜੀ, ਝਾਲਰ।
ਹੈ, ਲੱਕੜ ਦੀ ਬਣੀ ਹੋਈ ਝਾਲਰ ਹੈ ਪੁਰਾਣੀ। ਆਹ ਬਾਪੂ, ਜਿਹੜਾ ਸਾਈਡ ਪਰਾ ਹੁੰਦਾ ਤਾ ਸੀਸਾ, ਆਹ ਤਕੋਣਾ ਜਿਹਾ, ਇਹ ਕਾਹਦੇ ਵਾਸਤੇ ਹੁੰਦਾ ਤਾ?
ਹਾਂ ਜੀ। ਹਾਂ ਜੀ।
ਆਹ ਅਜੇ ਆਹ।
ਇਹ ਜੀ ਦੇਖਣ ਵਾਸਤੇ ਅੱਗੇ।
ਸਾਈਡ, ਅੱਛਾ, ਸਾਈਡ ਤੇ।
ਸਾਈਡ ਦਿਖ ਜਾਂਦੀ।
ਜਾਂ ਜਾਣਾ ਨਾ ਵਿੱਚ ਨੂੰ ਮੂੰਹ ਕੱਢ ਕੇ ਮੋੜਨਾ ਮਾਰਨਾ ਵਿੱਚ।
ਮੋੜ ਪਰ ਨੂੰ।
ਹਾਂ ਜੀ।
ਅੱਛਾ, ਇੱਕ ਸਾਹਮਣੇ ਵੀ ਲੱਗਿਆ ਹੋਇਆ ਇਹਦੇ ਨਾਲ ਦਾ।
ਹਾਂ ਜੀ, ਉਹ ਵੀ ਦਿਖਦਾ ਜੀ।
ਉਹ ਤੇ ਵੀ ਦਿਖਦਾ ਤਾ।
ਬਾਡੀਆਂ ਵਾਲੇ ਲਾਈ ਜਾਂਦੇ ਜੀ।
ਬਾਡੀਆਂ ਵਾਲੇ ਲਾ ਦਿੰਦੇ ਤੇ ਜੀ। ਆਹ ਲਓ ਜੀ, ਆਹ ਦੇਖੋ ਜੀ, ਇਹਨੂੰ ਕਿਆ ਕਹਿੰਦੇ ਆ, ਤੁਸੀਂ ਦੱਸਣਾ ਜੀ, ਕਮੈਂਟ ਕਰਕੇ ਦੱਸਣਗੇ ਬਾਪੂ, ਤੁਸੀਂ ਨਾ ਦੱਸਿਓ, ਤੁਸੀਂ ਨਹੀਂ ਦੱਸਣਾ ਹੈਗਾ, ਲੋਕ ਦੱਸਣਗੇ ਆਹ ਚੀਜ਼। ਹੈਂ ਜੀ, ਬੱਲੇ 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 ਬੱਲੇ, ਕਿਆ ਸੋਹਣੀ ਗੱਡੀ ਹੈ ਜੀ। ਪੁਰਾਣੀ ਗੱਡੀ ਦੇਖ ਕੇ ਆ ਗਿਆ ਨਾ ਜੀ ਨਜ਼ਾਰਾ। ਆਹ ਉੱਪਰ ਲਿਖਿਆ ਹੋਇਆ ਇੱਕ ਰਾਜਾ ਬ੍ਰਦਰਜ਼ ਲਿਖਿਆ ਹੋਇਆ, ਇਹ ਕਿਆ ਹੈ ਬਾਪੂ, ਕਿੱਥੇ ਦਾ ਇਹ?
ਇਹ ਜੀ ਟਰੱਕ ਨੇ ਫੋਟੋ ਲੈਣ ਆਇਆ ਤਾ।
ਅੱਛਾ।
ਉਹ ਆਪਣਾ ਲਾ ਲਈ ਲਾ।
ਜਿੱਦਾਂ ਅਸੀਂ ਆਏ ਬੱਲੇ ਬੱਲੇ ਵਾਲੇ।
ਬਹੁਤ ਆਉਂਦੇ ਆ ਜੀ।
ਬਹੁਤ ਆਉਂਦੇ ਆ?
ਬਹੁਤ।
ਓ ਬੱਲੇ ਬੱਲੇ, ਕਿਆ ਲੇਖਾ, ਕਿਆ ਲੇਖਾ ਬਾਪੂ।
ਮਹੀਨੇ 'ਚ ਇੱਕ ਅੱਧਾ ਆ ਜਾਂਦਾ ਜੀ।
ਆ ਜਾਂਦਾ ਇੱਕ ਅੱਧਾ।
ਹਾਂ, ਫੋਟੋ।
ਅੱਛਾ ਬਾਪੂ, ਜਦ ਗੱਡੀ ਚਲਾਉਂਦੇ ਤੇ ਲੰਮੇ ਰੂਟ ਪਰ ਜਾਂਦੇ ਤੇ, ਤਾਂ ਖਾਣ ਪੀਣ ਦਾ ਮਾੜਾ ਮੋਟਾ ਸਮਾਨ ਕਿਤੇ ਕੁਛ ਰੋਟੀ ਪਾਣੀ ਤਾਂ ਖਾਣੀ ਹੈ ਕਿ ਢਾਬਿਆਂ ਪਰ ਚੱਲਦਾ ਤਾ?
ਮੈਂ ਜੀ ਢਾਬੇ ਪਰ ਖਾਣੀ ਰੋਟੀ ਸਾਦੀ।
ਅੱਛਾ।
ਉਹ ਲਟਾ ਪਟਾ।
ਨਹੀਂ, ਆਪਣਾ ਕੋਈ ਅੰਦਰ ਵੀ ਜੁਗਾੜ ਰੱਖਿਆ ਤਾ ਮਾੜਾ ਮੋਟਾ, ਜਿੱਦਾਂ ਕੁਛ ਪਕਾ ਲੈਂਦਾ ਬੰਦਾ, ਕੋਈ ਸਟੋਵ ਸਟੂਵ ਰੱਖਿਆ ਹੁੰਦਾ?
ਨਾ ਜੀ।
ਕੋਈ ਸਟੋਵ ਨਹੀਂ, ਚਾਹ ਪਾਣੀ ਦਾ ਕੋਈ ਇੰਤਜ਼ਾਮ ਨਹੀਂ?
ਨਾ ਜੀ, ਹੋਟਲ ਤੇ ਪੀਣੀ ਆ। ਹਾਂ। ਜੇ ਰੋਟੀ ਖਾਣੀ ਤਾਂ ਅਗਲੇ ਨੂੰ ਕਹਿਣਾ ਵੀ ਮੈਂ ਵੈਸ਼ਨੂੰ ਆਦਮੀ ਆ।
ਪਹਿਲੋਂ ਦੱਸ ਦੇਣਾ ਉਹਨੂੰ।
ਬਸ ਪਹਿਲਾਂ ਦੱਸ ਦੇਣਾ, ਉਹਦੇ ਅੱਗੇ ਮਰਜ਼ੀ ਹੈ।
ਆਹ ਲਓ ਜੀ, ਆਹ ਖੋਲਿਓ ਬਾਈ ਜੀ, ਕਿਆ ਹੈ? ਆਹ ਲਓ ਜੀ, ਇੰਜਣ ਬਾਪੂ।
ਓਰੀਜਨਲ ਹੈ।
ਓਰੀਜਨਲ ਹੈ?
ਹਾਂ।
ਆਹ ਲਓ ਜੀ, ਵਾਹ ਜੀ ਵਾਹ। ਹੈਂ?
ਜਿੰਨੇ ਪੈਪ ਆਏ ਆ, ਓਨੇ ਹੀ ਲੱਗੇ ਜਰਮਨ ਦੇ।
ਅੱਛਾ, ਜਰਮਨ ਤੇ ਆਈ ਤੀ ਇਹ?
ਹਾਂ ਜੀ, ਜਰਮਨ ਦੀ ਹੈ। ਜਿਹੜੀ ਮਰਸੀਡੀਜ਼ ਆ ਨਾ ਜੀ, ਇਹ ਜਰਮਨ ਦੀ ਗੱਡੀ ਆ। ਸਾਡੇ ਤਾਂ ਜਿਹੜੀ ਮਰਸੀਡੀਜ਼ ਆ ਹਿੰਦੁਸਤਾਨ ਦੀ।
ਹਾਂਜੀ।
ਉਹਨਾਂ ਦੀ ਮਰਸੀਡੀਜ਼ ਲਿਖਿਆ ਨਿਸ਼ਾਨ ਜਿਹੜੇ।
ਆ ਲਓ ਜੀ, ਇੱਧਰ ਤੇ ਵੀ ਬਾਈ ਜੀ ਨੇ ਖੋਲ੍ਹ ਤਿਆ, ਇੱਧਰ ਤੇ ਵੀ ਮਾਰ ਦਿੰਦੇ ਨੇ ਜੀ ਕੈਮਰਾ ਅੰਦਰ। ਆ ਲਓ ਜੀ।
ਸਾਰਾ
ਓ ਬੱਲੇ ਬੱਲੇ ਬੱਲੇ।
ਫਿਊਜ਼ ਪਹਿਲਾਂ ਇਦਾਂ ਦੇ ਆਉਂਦੇ ਸੀ।
ਐਦਾਂ ਦੇ ਫਿਊਜ਼ ਆਉਂਦੇ ਤੇ, ਹੈਂ? ਵਾਹ ਜੀ ਵਾਹ, ਵਾਹ ਜੀ ਵਾਹ। ਆਹ ਬਾਪੂ ਕਾਹਦੇ ਵਾਸਤੇ ਤਾ? ਇੱਧਰ ਆਇਓ ਜਰਾ।
ਹਵਾ ਨੂੰ ਜੀ।
ਆਹ ਇਹ ਲੈ, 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 ਲੈ। ਇਹ ਹਵਾ ਵਾਸਤੇ।
ਇਹ ਦਬੱਲੇ ਹੀ ਆ ਜੀ।
ਇਹ ਏਸੀ ਤਾ ਪੁਰਾਣਾ?
ਹਾਂ ਜੀ।
ਪੁਰਾਣਾ ਏਸੀ ਹੈ।
ਬੈਠਣਾ ਸਵਾਰੀ ਨੇ ਇੱਧਰ ਖੋਲ੍ਹ ਦੇਣਾ, ਮੈਂ ਉੱਧਰਲਾ ਖੋਲ੍ਹ ਲੈਣਾ।
ਅੱਛਾ ਬਾਪੂ, ਜੇ ਹੁਣ ਜਾਣਾ ਪੈ ਜਵੇ, ਗੱਡੀ ਚਲਾ ਲੂੰਗਾ?
ਹਾਂਜੀ।
ਜੇ ਇਹਨੂੰ ਚੱਲਦੀ ਹੋ ਜਾਵੇ ਮੰਨ ਲੈ, ਜਾਂ ਕੋਈ ਹੋਰ ਗੱਡੀ ਇਹਦੇ ਨਾਲ ਦੀ ਮੇਲ ਦੀ ਦੇ ਦਈਏ?
ਚਲਾ ਲੂੰਗਾ।
ਚਲਾ ਲੂੰਗੇ?
ਹਾਂ, ਮੇਰੇ ਅੰਗ ਪੂਰੇ ਹੈ, ਨਿਗਾਹ ਪੂਰੀ ਹੈ।
ਲੈ ਜੂੰਗੇ ਖਿੱਚ ਕੇ, ਹੈਂ?
ਹਾਂ, ਕੋਈ ਐਸੀ ਨਹੀਂ।
ਓ ਬੱਲੇ ਤੇਰੇ ਬਾਪੂ।
ਯਾਨੀ ਮੈਂ ਜਦ ਛੱਡੀ ਹੈ ਜੀ ਗੱਡੀ, ਰਾਤ ਨੂੰ ਮੈਂ ਸੁੱਤਾ ਪਿਆ ਤਾ।
ਅੱਛਾ।
ਮਖਾਂ ਮਨਾ ਗੱਡੀ ਬਹੁਤ ਚਲਾ ਲਈ ਹੁਣ ਤਾਂ। 60 ਸਾਲ ਪੂਰੇ ਚਲਾਈ ਹੈ।
ਅੱਛਾ।
ਡਰਾਈਵਰੀ 70 ਮੰਜਾ ਸਾਲ ਤਾ।
ਅੱਛਾ।
ਮਖਾਂ ਦਾਗੀ ਨਾ ਹੋ ਜੀ। ਮੇਰਾ ਕੋਈ ਦਾਗ ਨਹੀਂ ਅੱਜ ਤੱਕ।
ਅੱਛਾ, ਕਿਤੇ ਗੱਡੀ ਲੱਗੀ ਨਹੀਂ?
ਕਿਤੇ ਨਹੀਂ ਜੀ ਲੱਗੀ। ਬਾਗ ਘਰ ਜੇ ਜਦ ਮੈਂ ਬਚਪਨ 'ਚ ਘਰ ਤੇ ਗਿਆ ਤਾ, ਉਦੋਂ ਹੀ ਮੈਂ ਘਰ ਵਾਪਸ ਆ ਗਿਆ।
ਹਾਂ। ਇਹ ਵੀ ਬੜੀ ਵੱਡੀ ਮਿਹਰ ਹੈ ਪਰਮਾਤਮਾ ਦੀ।
ਹਾਂ ਜੀ।
ਵਾਹਿਗੁਰੂ ਦੀ।
ਮੈਂ ਪੂਰਾ ਨਿਆਣਾ ਹੁੰਦਾ ਹੀ ਚਲੇ ਗਿਆ ਤਾ।
ਹਾਂ।
ਸਨ 48 ਚ ਮੈਂ ਘਰ ਤੇ ਗਿਆ ਤਾ ਗੱਡੀ ਸਿੱਖਣ।
ਅੱਛਾ, ਪਿੰਡ ਸਰਹਾਣੇ ਖੜੀ ਹੈ ਇਹ।
ਹਾਂ।
ਤੁਹਾਡਾ ਪਿੰਡ ਵੀ ਸਰਹਾਣਾ ਹੀ ਹੈ?
ਹਾਂ ਜੀ।
ਜ਼ਿਲ੍ਹਾ ਰੋਪੜ ਹੈ।
ਜ਼ਿਲ੍ਹਾ ਰੋਪੜ ਹੈ।
ਸ਼੍ਰੀ ਚਮਕੌਰ ਸਾਹਿਬ ਨੇੜੇ ਹੈ।
ਰੋਡ।
ਮੋਰਿੰਡਾ ਨੇੜੇ ਹੈ। ਮੋਰਿੰਡਾ ਸ਼੍ਰੀ ਚਮਕੌਰ ਸਾਹਿਬ ਰੋਡ ਪਰ ਪਿੰਡ ਸਰਹਾਣਾ, ਮੋਰਿੰਡੇ ਤੇ ਲਗਭਗ 3 ਕਿਲੋਮੀਟਰ।
ਹਾਂ ਜੀ, ਹਾਂ, ਬਸ।
ਬਾਪੂ, ਤੁਹਾਡਾ ਨਾਂ?
ਪ੍ਰੇਮ ਸਿੰਘ ਮਾਵੀ।
ਬਾਪੂ ਪ੍ਰੇਮ ਸਿੰਘ ਮਾਵੀ।
ਹਾਂ ਜੀ।
ਉਮਰ?
91 ਸਾਲ ਦੀ ਹੋ ਗਈ ਤੇ ਸੰਨ 34 ਦਾ ਜਨਮ ਆ, ਲਾ ਲਓ ਕਿੰਨੇ ਬਣਦੇ ਆ ਹੁਣ ਕਾਗਜ਼ਾਂ 'ਚ ਤਾਂ ਹੁਣ।
91 ਸਾਲ ਦੀ ਉਮਰ ਹੋ ਗਈ।
ਹਾਂ, 91 ਦੀ ਹੋ ਗਈ।
ਹੋ ਗਈ 91 ਦੀ, 34 ਦਾ ਜਨਮ ਹੈ।
ਮੇਰਾ ਜਨਮ ਪਾਕਿਸਤਾਨ ਦਾ ਹੈ।
ਅੱਛਾ।
ਹਾਂ, ਮੈਂ ਆਪਣੇ ਪਿੰਡ ਜਾ ਸਕਦਾ।
ਕਿਹੜਾ ਪਿੰਡ ਤਾ ਪਾਕਿਸਤਾਨ ਤੁਹਾਡਾ?
ਇੱਕ 19 ਚੱਕ ਸਮਾਣਾ।
ਅੱਛਾ, ਉਹ ਪਿੰਡ ਜਾ ਸਕਦੇ ਆ?
ਹਾਂ ਜੀ।
ਤੁਹਾਨੂੰ ਸੋਝੀ ਦਿਖਦਾ ਪਿੰਡ?
ਮੈਨੂੰ ਜਦ ਤੱਕ ਮੈਂ ਸੋਝੀ ਸੀ ਮੈਂ।
ਨਹੀਂ, ਜਦ ਪਿੰਡ ਵੜ ਗਏ 19 ਚੱਕ ਮਾ, ਵੜਦੇ ਸਾਰ ਪਹਿਲਾਂ ਕਿਆ ਆਉਂਦਾ ਤਾ, ਟੋਭਾ ਤਾ, ਕਿਆ ਤਾ?
ਹਾਂ ਜੀ। ਸਾਡੇ ਪਿੰਡ ਤਾ ਜੀ, ਸਾਡੇ ਜਾਂਦੀ ਸੜਕ ਲਾਇਲਪੁਰ ਤੇ ਸਰਗੋਧੇ ਨੂੰ।
ਅੱਛਾ।
ਪੱਕੀ। ਸਾਡੇ ਬੰਨੇ ਨੂੰ ਖੇਤਾਂ ਦੇ ਨੂੰ।
ਅੱਛਾ।
ਐਂ ਕੱਚੀ ਸੜਕਾਂ ਦੀਆਂ ਜੱਟਾਂ। ਪਿੰਡ ਵੜ ਗਏ।
ਅੱਛਾ।
ਗੱਭੇ ਪਿੰਡ ਦੇ ਸਾਡੇ ਖੂਹ ਤਾ।
ਗੱਭਾ?
ਹਾਂ, ਚਾਰ ਸੜਕਾਂ ਤੀਆਂ ਪਿੰਡ ਦੀਆਂ।
ਅੱਛਾ।
ਤਿੰਨ ਸੜਕਾਂ ਹੈ। ਤਿੰਨੇ ਹੈ। ਗੱਭੇ ਖੂਹ, ਚੌਰਸ ਪਿੰਡ ਸੀ ਅੰਗਰੇਜ਼ਾਂ ਨੇ ਬਣਾਇਆ, ਅੰਗਰੇਜ਼ਾਂ ਨੇ।
19 ਚੱਕ ਮਾ?
ਹਾਂ ਜੀ, ਸਾਰੇ ਪਿੰਡ ਇੱਕ ਨੇ ਲਾਇਲਪੁਰ ਜ਼ਿਲ੍ਹੇ ਦੇ।
ਠੀਕ ਹੈ।
ਜ਼ਿਲ੍ਹਾ ਸਾਡਾ ਲਾਇਲਪੁਰ।
ਠੀਕ ਹੋ ਗਿਆ। ਉਹ ਖੂਹ ਤਾ, ਹੋਰ ਗਾਹਾਂ ਕਿਆ ਤਾ?
ਹੋਰ ਜੀ ਬਸ ਆਪਣੇ ਆਪਣੇ ਘਰ ਤੇ ਗਲੀਆਂ 'ਚ। ਇੱਧਰਲੇ ਪਾਸੇ ਨੂੰ ਸਾਡਾ ਘਰ ਤਾ, ਬਾਕੀ ਦੋਵਾਂ ਦਾ ਇੱਧਰ ਤੇ।
ਨਹੀਂ, ਟੋਬਾ ਮਸੀਤ ਵੀ ਤੀ ਕੋਈ?
ਨਾ ਜੀ, ਮਸੀਤ ਸਾਡਾ ਉੱਧਰ ਰੋਪੜ ਜ਼ਿਲ੍ਹੇ 'ਚ ਜੀ, ਜਿਹੜੇ ਮੁਸਲਮਾਨਾਂ ਦੇ ਪਿੰਡ ਘਰ ਤੇ, ਹਾਂ। ਪਿੰਡ ਪਿਓਰ ਮੁਸਲਮਾਨ। ਅੱਛਾ। ਤੇ ਹਿੰਦੂ ਕੋਈ ਨਹੀਂ ਹੋਊਗਾ।
ਅੱਛਾ।
ਜਿੱਥੇ ਹਿੰਦੂ ਨਾ ਜੀ।
ਰੋਪੜ ਜ਼ਿਲ੍ਹੇ ਦੇ? ਉੱਧਰ ਤੁਹਾਡੇ ਪਾਕਿਸਤਾਨ ਦੀ ਗੱਲ ਕਰਦੇ।
ਪਾਕਿਸਤਾਨ ਲਾਇਲਪੁਰ ਜ਼ਿਲ੍ਹਾ।
ਲਾਇਲਪੁਰ ਦੀ।
ਜਿੱਥੇ ਹਿੰਦੂ ਆ, ਪਿਓਰ ਹਿੰਦੂ, ਮੁਸਲਮਾਨ ਦਾ ਟੋਟਾ ਕੋਈ ਨਹੀਂ।
ਏਦਾਂ ਦਾ।
ਅੰਗਰੇਜ਼ਾਂ ਨੇ ਇਹ ਵਸਾਇਆ ਤਾ, ਹਾਂ ਜੀ।
ਤੁਹਾਡੇ ਪਿੰਡ ਜਿਹੜਾ 19 ਚੱਕ ਸੀਗਾ, ਉਹਦੇ ਵਿੱਚ ਫਿਰ ਮੁਸਲਮਾਨ ਨਹੀਂ ਸੀ ਰਹਿੰਦੇ?
ਹਾਂ ਜੀ। ਸਿਰਫ ਜੱਟੇ ਜੱਟ ਤੇ, ਇੱਕੋ ਗੋਤ ਆ ਸਾਡਾ ਮਾਵੀਆਂ ਦਾ।
ਮਾਵੀ ਤੇ ਉੱਥੇ?
ਕੋਈ ਮੁਸਲਮਾਨ।
19 ਚੱਕ 'ਚ।
ਜਿਹੜਾ ਖਮਾਣੋ ਕੋਲ ਧਨੌਲਾ ਮਨੈਲਾ ਹੈ, ਹਾਂ। ਇਹ ਸਾਡੇ ਇੱਧਰਲੇ ਪਾਸੇ ਤਾ, ਉਹ ਪਿਓਰ ਮੁਸਲਮਾਨਾਂ ਦਾ।
ਇਹ ਵੀਡੀਓ 19 ਚੱਕ 'ਚ ਪਹੁੰਚ ਜਾਣਾ ਇਹ।
ਹਾਂ ਜੀ।
19 ਚੱਕ ਵਾਲੇ ਦੇਖਣਗੇ।
ਹਾਂ ਜੀ।
ਹੈਂ?
ਹਾਂ ਜੀ।
ਬਾਪੂ ਪ੍ਰੇਮ ਸਿੰਘ ਮਾਵੀ।
ਹਾਂ, ਉਹ ਹਾਂ ਜੀ।
ਉਹਨਾਂ ਦਾ ਪਿੰਡ ਤਾ। ਗੱਭੇ ਵਾਲਾ ਖੂਹ ਵੀ ਦੱਸਣਗੇ ਹੈਗਾ ਕਿ ਨਹੀਂ।
ਉੱਥੇ ਪੈ ਗਈ ਹੁਣ ਮਸੀਤ।
ਅੱਛਾ।
ਸਾਡੇ ਪਿੰਡ ਦੇ ਗੱਭੇ।
ਤੁਹਾਨੂੰ ਪਤਾ ਲੱਗ ਗਿਆ?
ਮੇਰਾ ਆਇਆ ਤਾ ਭਤੀਜਾ।
ਅੱਛਾ।
ਉਹਦੇ ਜਨਮ ਇੱਧਰ ਦੇ ਆ।
ਅੱਛਾ।
ਉਹ ਕਹੇ, "ਚਾਚਾ, ਮੈਂ ਪਿੰਡ ਜਾਣਾ, ਬਾਬੇ ਦਾਦਿਆਂ ਦਾ ਦੇਖਣਾ ਹੈ।"
ਅੱਛਾ।
ਮੈਂ ਕਿਹਾ, "ਐਡਰੈਸ ਲਿਖ ਮੇਰਾ।"
ਅੱਛਾ।
ਉਹ ਤੇ ਲਾਹੌਰ ਜਾਣਾ ਹੈ।
ਠੀਕ ਹੋ ਗਿਆ।
ਲਾਹੌਰ ਤੇ ਲਾਇਲਪੁਰ ਜਾਣਾ ਹੈ। 6 ਮੀਲ ਪਿੰਡ ਤਾ ਆਪਣਾ।
ਅੱਛਾ।
ਪੁੱਛ ਲਓ, ਜਦ ਮਰਜ਼ੀ ਪੁੱਛ ਲਓ ਜਾ ਕੇ, 6 ਮੀਲ ਵਾਲਾ ਗਿਆ ਜੀ।
ਫਿਰ ਪਿੰਡ। ਪਹੁੰਚਿਆ, ਉਹ ਗਿਆ? ਅੱਛਾ।
ਉਹਨੇ ਜਾ ਕੇ ਜੀ, ਉਹ ਅਮਰੀਕਾ 'ਚ ਰਹਿੰਦੇ ਆ।
ਹਾਂ।
ਉਹਨੇ ਫਿਰ ਪਿੰਡ ਤੇ ਟੈਲੀਫੋਨ ਕਰਿਆ, ਕਹਿੰਦਾ, "ਚਾਚਾ, ਮੈਂ ਸਮਾਣੇ ਪਹੁੰਚ ਗਿਆ।"
ਅੱਛਾ।
ਘੁੰਮ ਘਾਮ ਕੇ ਗਲੀਆਂ ਚ ਆ ਕੇ ਰੱਦੋ ਬਦਲ ਤਾਂ ਹੁੰਦਾ ਰਹਿੰਦਾ।
ਹਾਂ, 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 ਹਾਂ।
ਪਿੰਡ ਜਾ ਆਇਆ ਉਹ।
ਅੱਛਾ, 19 ਚੱਕ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਵੀ ਪਤਾ ਕਿਸੇ ਦੇ ਹੋਰ ਦੇ?
ਬਹੁਤ ਜੀ।
ਦੱਸੋ।
ਕਈ ਤਾਂ ਧਨੌਲਾ ਲਿਖੋ ਜੀ।
ਅੱਛਾ ਜੀ।
ਧਨੌਲਾ, ਰਸੂਲਪੁਰ ਲਿਖੋ ਜੀ।
ਰਸੂਲਪੁਰ ਉੱਧਰ ਵੀ ਹੈਗਾ, ਇੱਧਰ ਵੀ ਹੈਗਾ?
ਇੱਧਰ ਵੀ ਹੈਗਾ, ਹਾਂ।
ਆ ਨੇੜੇ ਤੁਹਾਡੇ?
ਹਾਂ ਜੀ, ਵੀ ਹੈ। ਸੱਧੂਪੁਰ, ਚੂੜ ਮਾਜਰਾ।
ਅੱਛਾ।
22 ਚੱਕ, 21 ਚੱਕ।
ਬੱਲੇ।
40 ਚੱਕ। 78।
ਅੱਛਾ ਜੀ।
ਜ਼ਿਲ੍ਹੇ ਦਾ ਸਾਰੇ ਪਿੰਡ ਦੱਸ ਦੂੰਗਾ।
ਦੱਸੋ, ਚੱਲਣ ਦਿਓ।
ਹਾਂ ਜੀ।
ਚੱਲਣ ਦਿਓ ਅੱਗੇ ਅੱਗੇ।
90।
ਹਾਂ।
90, ਉੱਥੇ ਤੇ ਫਿਰ ਬਸ ਰੁਕ ਜਾਂਦਾ ਤਾ ਜ਼ਿਲ੍ਹਾ 90 ਚੱਕ।
ਅੱਛਾ।
40 ਚੱਕ ਤਾ ਜੀ।
ਉਹ ਤੁਸੀਂ ਜਦ ਕਿੰਨੀ ਉਮਰ ਦੇ ਤੇ ਜਦ ਤੁਸੀਂ ਉੱਥੇ ਤੇ ਆਪਾਂ ਆਏ ਆ?
12-13 ਸਾਲ ਦਾ ਤਾਂ ਹੋਣਾ ਮੈਂ।
12-13 ਸਾਲ ਦੇ ਸੀ।
ਸੋਝੀ ਆ ਮੈਨੂੰ।
ਅੱਛਾ, ਰਾਹ ਰਸਤੇ ਵਿੱਚ ਕਿਆ ਕੁਛ ਦੇਖਿਆ, ਦਿੱਕਤਾਂ ਆਈਆਂ?
ਸਾਨੂੰ ਨਹੀਂ ਆਈਆਂ। ਸਾਡਾ ਖਾਨਦਾਨ ਜੀ ਗੱਡੀਆਂ ਦਾ ਕੰਮ ਕਰਦਾ ਸੀ ਉੱਧਰ।
ਅੱਛਾ, ਗੱਡੀਆਂ ਦਾ?
ਆਹ ਟਰੱਕਾਂ ਦਾ।
ਟਰੱਕਾਂ ਦੇ ਕੰਮ ਤਾ?
ਸਾਡਾ ਜਾਮਣੂ ਆ ਜੀ।
ਅੱਛਾ।
ਸਾਡਾ ਭਾਈਚਾਰਾ ਮੋਰਿੰਡੇ ਵੀ।
ਮੁੱਢ ਤੇ driver ਹੈ?
ਹਾਂ ਜੀ, ਹਾਂ।
ਪੱਕੀ ਯਾਰੀ ਰੋਡ ਨਾਲ?
ਖਾਨਦਾਨ ਆ ਸਾਡਾ।
ਅੱਛਾ।
ਸਾਡਾ ਮੋਰਿੰਡੇ ਵੀ ਬੈਠੇ ਆ ਬਹੁਤ। ਇਹ ਬਾਕੀ ਤਾਂ ਹੁਣ ਲੱਗੇ ਆ ਨਾ ਸਾਰੇ।
ਅੱਛਾ।
ਸਾਡਾ ਪਿੰਡ ਜਾਮਣੂ ਹੈ, ਗੱਡੀਆਂ ਦਾ ਕੰਮ ਕਰਦਾ।
ਫਿਰ ਆਪਣੀਆਂ ਗੱਡੀਆਂ 'ਚ ਆਏ ਤੇ ਤੁਸੀਂ?
ਨਹੀਂ ਜੀ।
ਹਾਂ।
ਪਾਕਿਸਤਾਨ ਗੌਰਮਿੰਟ ਨੇ ਗੱਡੀਆਂ ਰੋਕ ਲਈਆਂ।
ਅੱਛਾ।
ਇੱਧਰਲੀਆਂ ਇੱਧਰ ਰਹਿ ਗਈਆਂ।
ਹਾਂ।
ਉੱਧਰਲੀਆਂ ਉੱਧਰ ਰਹਿ ਗਈਆਂ ਸਾਰੀਆਂ।
ਅੱਛਾ।
ਫਿਰ ਇੱਧਰ ਆਪਣਾ ਆ ਕੇ ਜੁਗਾੜ ਬਣਾਏ।
ਦੁਬਾਰੇ ਤੇ ਫਿਰ ਗੱਡੀਆਂ ਵਿੱਚ ਪਏ?
ਜਦ ਜਾਮਣੂ ਗੱਡੀਆਂ ਦਾ ਕੰਮ ਕਰਦੇ ਸੀ।
ਯਾਰ ਸਸਤਾ ਜ਼ਮਾਨਾ, ਅਸੀਂ driver ਤੇ
ਨਾ, ਹੋਰ ਕਿਸੇ ਪਾਸੇ ਨੂੰ ਮੂੰਹ ਕਰਿਆ ਈ ਨਹੀਂ।
ਅਸੀਂ ਜਿੱਥੇ ਮਰਜ਼ੀ ਜਾਈਏ, ਅਸੀਂ driver ਆ ਨਾ।
ਹਾਂ, driver ਈ ਰਹਿਣਾ।
ਅਸੀਂ ਗੱਡੀਆਂ ਦਾ ਈ ਕੰਮ ਕਰੂੰਗੇ ਜਾ ਕੇ।
ਆਏ ਹਾਏ ਹਾਏ।
ਅਸੀਂ ਕਿਹੜਾ ਨੂਨ ਤੇਲ ਵੇਚਣਾ? ਹਾਂ। ਸਾਡੇ ਚਾਚੇ ਤਾਏ ਭਾਈ ਟਰੱਕਾਂ ਦਾ ਕੰਮ ਕਰਦੇ, ਬੱਸਾਂ ਵੀ ਸਾਡੀਆਂ ਪਿੰਡ ਦੀਆਂ, ਸਮਾਣੇ ਦੀਆਂ।
ਅੱਛਾ, ਸਮਾਣਾ ਕਿਹੜਾ ਪਿੰਡ ਐ?
ਸਮਾਣਾ ਜੀ 19 ਚੱਕ 9, 119 ਚੱਕ ਸਮਾਣਾ।
ਅੱਛਾ, ਸਮਾਣਾ ਨਾਲ ਲੱਗ।
ਆਹ ਸਮਾਣਾ ਇੱਥੇ ਤੇ ਗਏ ਸੀ।
ਇੱਥੇ ਤੇ ਗਏ ਤੇ?
ਬੁੱਢੇ।
ਅੱਛਾ।
ਉਹੀ ਨਾਲ ਲਾ ਤਾ, 19 ਚੱਕ ਸਮਾਣਾ।
ਅੱਛਾ।
ਲਾਇਲਪੁਰ ਤੇ 6 ਮੀਲ ਤਾਂ ਪੱਕੀ ਸੜਕ ਦੇ ਨਾਲ, ਜਿਹਨੂੰ ਮਰਜ਼ੀ ਪੁੱਛ ਲਓ ਜਾ ਕੇ ਸਮਾਣਾ, ਬੋਰਡ ਵੀ ਸਮਾਣੇ ਦਾ
19 ਚੱਕ ਸਮਾਣਾ ਤੇ ਆਉਂਗੇ, ਕਮੈਂਟ ਦੇਖੋ ਵੀਡੀਓ ਦੇ ਹੇਠਾਂ।
ਅੱਛਾ ਜੀ, ਸਮਾਣੇ ਦਾ ਬੋਰਡ ਲੱਗਿਆ ਸਾਡੀ ਸੜਕ।
ਅੱਛਾ, ਪਿੰਡ 'ਚ ਟੋਭਾ ਹੈਗਾ ਤਾ ਉੱਥੇ?
ਹਾਂ ਜੀ, ਦੋ ਟੋਭੇ ਤੇ, ਇੱਕ ਇੱਧਰ ਪਿੰਡ ਦੇ, ਹਾਂ। ਇੱਕ ਇੱਧਰ।
ਅੱਛਾ।
ਦੋ ਟੋਭੇ।
ਤੇ ਗਲੀਆਂ ਕੱਚੀਆਂ ਸੀਗੀਆਂ?
ਕੱਚੀਆਂ ਗਲੀਆਂ 20-20 ਫੁੱਟ ਦੀਆਂ।
ਮਕਾਨ ਕਿੱਦਾਂ ਦੇ ਤੇ, ਗਾਰੇ ਵਾਲੇ ਤੇ ਕਿ ਦੂਏ ਪੱਕੇ ਤੇ?
ਗਾਰੇ ਵਾਲੇ ਤੇ, ਉਧਰ ਜਦ ਕੋਈ ਜ਼ਮਾਨਾ ਕਿੱਥੇ ਤਾ ਜੀ।
ਅੱਛਾ, ਗਾਰੇ ਵਾਲੇ ਤੇ।
ਕੱਚੇ ਮਕਾਨ, 20 ਫੁੱਟ ਦੀ ਗਲੀ।
ਅੱਛਾ।
ਤਿੰਨੇ ਗਲੀਆਂ ਐ, ਤਿੰਨੇ ਐ, ਚੌਰਸ ਪਿੰਡ ਹੋ ਗਿਆ ਜੀ। ਹਾਂ। ਬਸ ਚੌਰਸ ਪਿੰਡ ਤੇ ਅੰਗਰੇਜ਼ਾਂ ਨੇ ਬਣਾਇਆ। ਇਹ ਨਕਸ਼ੇ ਕਾ ਬਣਿਆ ਹੋਇਆ।
ਹੁਣ ਦਿਲ ਕਰਦਾ ਜਾਣ ਨੂੰ ਕਦੇ ਪਿੰਡ?
ਨਹੀਂ ਜੀ, ਬੁੱਢੇ ਹੋ ਗਏ, ਹੁਣ ਨਹੀਂ ਜਾਣਾ ਹੈਗਾ।
ਨਹੀਂ ਜਾਣਾ ਹੁਣ, ਬੁੱਢੇ ਹੋ ਗਏ। ਨਾਲੇ ਕਹਿੰਦੇ ਸਾਰੇ ਸਪੇਅਰ ਪਾਰਟ ਉਦਾਂ ਈ ਪਏ ਆ ਜੇ।
ਪਏ ਤਾਂ ਉਕਣੇ ਹੁਣ।
ਓਰੀਜਨਲ।
ਇਹ ਓਰੀਜਨਲ ਤਾਂ ਆਪਾਂ ਘਸ ਤਾਂ ਜਾਂਦੇ ਆ ਜੀ।
ਅੱਛਾ, ਘਸ ਕੇ ਵੀਅਰ ਐਂਡ ਟੀਅਰ ਹੋ ਜਾਂਦੀ ਐ।
ਹਾਂ ਜੀ, ਘਸ ਤਾਂ ਜਾਂਦੇ, ਉਹ ਗੱਲ ਤਾਂ ਨਹੀਂ ਜੀ ਹੈ। ਹਾਂ। ਖੂਨ ਵੀ ਪੁਰਾਣਾ ਹੋ ਗਿਆ ਇੰਨੇ ਸਮਿਆਂ ਦਾ, ਹਰ ਚੀਜ਼ ਪੁਰਾਣੀ।
ਅੱਛਾ ਬਾਪੂ, ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਗੱਡੀ ਤੁਸੀਂ ਚਲਾਈ, ਹਾਂਜੀ। ਗੱਡੀ ਨਾਲ ਤੁਹਾਡੀ ਆੜੀ, ਸੀਟ ਨਾਲ ਆੜੀ, ਗੇਅਰ ਨਾਲ ਆੜੀ, ਸਟੀਅਰਿੰਗ ਨਾਲ ਆੜੀ, ਹਾਂ। ਹੈਂ, ਕੱਲੇ ਕੱਲੇ ਪੁਰਜੇ ਨਾਲ ਆੜੀ ਗੱਡੀ ਦੇ। ਹੁਣ ਵੀ ਬਾਹਰ ਨੂੰ ਆ ਕੇ ਕਈ ਵਾਰ ਝਾਤੀ ਮਾਰਦੇ, ਕੱਲੇ ਵੀ ਦੇਖਦੇ ਗੱਡੀ ਨੂੰ ਆ ਕੇ?
ਮੈਂ ਤਾਂ ਜੀ ਰੋਜ਼ ਆਉਂਦਾ ਗੱਡੀ ਮੂਹਰੇ।
ਨਹੀਂ, ਇਹਨੂੰ ਦੇਖਣ ਆਉਂਦੇ ਆ ਚਾਅ ਨਾਲ?
ਆ ਜਾਂਦੇ ਜੀ ਬਾਹਰ।
ਇਹਨੂੰ ਚਾਅ ਨਾਲ ਸਪੈਸ਼ਲ ਦੇਖਣ।
ਬਹੁਤ ਜੀ, ਬਹੁਤ। ਕਈ ਪੁੱਛਦੇ ਤੈਨੂੰ ਕਿ ਤੈਂ ਕਾਹਤੇ ਇੰਨੀ ਪੁਰਾਣੀ ਗੱਡੀ ਰੱਖੀ ਆ? ਹਾਂ। ਮੈਂ ਕਿਹਾ ਜੀ ਮੇਰਾ ਬਹੁਤ ਪਿਆਰ ਹੈ ਇਹਦੇ ਨਾਲ।
ਆਏ ਹਾਏ, ਗੱਡੀ ਨਾਲ ਪਿਆਰ ਹੈ ਬਾਪੂ ਦਾ। ਹਾਂਜੀ।
ਇਹ ਕਹਿੰਦੇ ਵੀ ਅਸੀਂ ਜਾਣਾ ਨਹੀਂ, ਹਾਂ। ਲਿਆਓ ਅੱਜ ਇਹਨੂੰ ਆਹ ਗੱਡੀ ਲਦਾ ਦਿਓ, ਚਲੇ ਜਾਊਗਾ। ਅੱਛਾ। ਚਲੋ ਵੀ ਗੱਡੀ ਲੱਦ ਕੇ ਹੀ ਜਾਊ ਪਰ ਇਹ।
ਆਏ ਹਾਏ, ਕਹਿੰਦੇ ਉਹ ਤਾਂ ਕਹਿੰਦੇ ਮੈਂ ਚਲਾ ਲੂੰਗਾ, ਕੋਈ ਦਿੱਕਤ ਨਹੀਂ ਹੈ।
ਮੇਰੇ ਅੰਗ ਪੂਰੇ ਆ। ਬੁੱਢੇ ਪਏ ਹੋ ਜਾਈਏ।
ਪਰ ਹੁਣ ਗੌਰਮੈਂਟ ਨੇ ਜਾਣ ਨਹੀਂ ਦੇਣੀ ਨਾ, ਇਹ ਕਹਿੰਦਾ ਗੱਡੀ ਬਿਨਾਂ ਮੈਂ ਜਾਣਾ।
ਆਏ ਹਾਏ ਹਾਏ ਹਾਏ। ਲਓ ਜੀ ਬਾਪੂ ਜੀ, ਬਹੁਤ ਚੰਗਾ ਲੱਗਿਆ, ਨਜ਼ਾਰਾ ਆ ਗਿਆ ਹੈ ਗੱਲਬਾਤ ਦਾ। ਇਹ ਜਿਹੜੇ ਦੇਖਣੇ ਵਾਲੇ ਆ, ਦੂਰ ਦੂਰ ਤੱਕ ਜਾਣਾ ਵੀਡੀਓ, ਘੁੰਮਣਾ ਵੀਡੀਓ।
ਮੇਰੀ ਤਾਂ ਜੀ ਅਮਰੀਕਾ ਦੀ ਗੱਲ ਖਬਰਾਂ ਹੁੰਦੀਆਂ ਪਿੱਛੇ ਚਾਚੇ ਭਤੀਜੇ ਦੀਆਂ। ਅੱਛਾ। ਭਤੀਜੇ ਬਥੇਰੇ ਆ। ਜਦੇ ਦੇਖ ਲੈਂਦੇ ਵੀ ਸਾਡਾ ਚਾਚੇ ਦੀ ਗੱਡੀ ਹੈ।
ਹੁਣ ਵੀ ਕਹਿਣਗੇ ਲੋਕੀ, ਕਮੈਂਟ ਕਰਨਗੇ।
ਜਾਂਦੇ ਆ ਜੀ।
ਅੱਛਾ ਜੀ।
ਕਈ ਬੰਦੇ ਆ ਜਾਂਦੇ ਜੀ ਇਹ।
ਬਾਪੂ ਪਹਿਲੇ ਹੀ ਮਸ਼ਹੂਰ ਹੈ।
ਹਾਂ ਜੀ, ਹਾਂ, ਪਹਿਲਾਂ ਬਾਹਰ ਲੋਕ ਉਹਨੂੰ ਜਦ ਦੇਖ ਲੈਂਦੇ ਆ, ਸਾਡੀ ਮੂਵੀ ਚੱਲਦੀ, ਕੋਈ ਨਾ ਕੋਈ ਆ ਜਾਂਦਾ।
ਪੂਰਾ। ਜਿਉਂਦਾ ਰਹਿ ਬਾਪੂ, ਵਸਦਾ ਰਹਿ, ਖੁਸ਼ ਰਹਿ, ਤੰਦਰੁਸਤ ਰਹਿ, ਇਹੀ ਦੁਆ ਸਾਡੀ।
ਇੰਨੀ ਉਮਰ ਦਾ driver ਕੋਈ ਨਹੀਂ ਹੈ।
ਹਾਂ।
90-91 ਸਾਲ ਦਾ।
ਹਾਏ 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 ਹਾਏ।
ਨਿਗਾਹ ਠੀਕ ਹੈ, ਸੋਹਣਾ ਗੁਜ਼ਾਰਾ।
ਇਹ ਚੋਪੜਾ ਸਾਹਿਬ, ਇਹ ਗੱਡੀ ਨੇ ਫਿਲਮਾਂ 'ਚ ਵੀ ਕੰਮ ਕਰਿਆ ਵਾ।
ਇਹ ਗੱਡੀ ਆ ਕਹਿੰਦੇ ਫਿਲਮਾਂ 'ਚ ਵੀ ਕੰਮ ਕਰਿਆ ਗੱਡੀ ਨੇ।
ਚਲੀ ਜਾਂਦਾ ਸੀ।
ਕਿਹੜੀ ਫਿਲਮ ਆ?
ਤੂਫਾਨ ਜੀ।
ਤੂਫਾਨ ਫਿਲਮ ਆ?
ਆ ਮੋਹਾਲੀ ਬਣੀ ਸੀ।
ਉਹ ਜਿਹੜੀ ਹਿੰਦੀ ਫਿਲਮ ਬਣੀ ਸੀ ਬਾਲੀਵੁੱਡ ਦੀ।
ਪਤਾ ਨਹੀਂ ਇਹ ਤੂਫਾਨ।
ਤੂਫਾਨ। ਲਓ ਜੀ, ਕਮੈਂਟ ਕਰੋ ਜੀ, ਤੂਫਾਨ ਫਿਲਮ ਬਣੀ ਸੀ, ਹਿੰਦੀ ਫਿਲਮ ਸੀਗੀ?
ਹਾਂ।
ਹਿੰਦੀ।
ਹਾਂ।
ਤੂਫਾਨ ਫਿਲਮ ਦੇ ਐਕਟਰ ਦੱਸਿਓ ਜੀ ਕਿਹੜੇ ਕਿਹੜੇ ਸੀ। ਆਹ ਗੱਡੀ ਵਿੱਚ ਸੀਗੀ ਉਹਦੇ ਤੂਫਾਨ ਦੇ, ਹੈਂ। ਆਹ ਲਓ ਜੀ, ਤੂਫਾਨ ਫਿਲਮ ਵਾਲੀ ਗੱਡੀ ਤੁਹਾਨੂੰ ਦਿਖਾਤੀ, ਬਾਪੂ ਪ੍ਰੇਮ ਸਿੰਘ ਮਾਵੀ ਨਾਲ ਮਿਲਾਤਾ, ਨਜ਼ਾਰਾ ਆ ਗਿਆ। ਆ ਜੀ ਪਿੰਡ ਸਰਹਾਣਾ, ਜ਼ਿਲ੍ਹਾ ਰੋਪੜ।